ਫੇਰ ਫੇਰ ਆ ਗਿਆ ਮੀਂਹ ਮੀਂਹ ਫੇਰ ਆ ਗਿਆ ਮੈਂ ਕਿਹਾ ਪੂਰੀ ਮੀਂਹ ਪੈਂਦੇ ਚ ਕੱਦੂ ਹੋਇਆ ਹਾਂ
ਹੈ ਨਾ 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 ਆਇਆ ਕੁਛ ਸਾਲਾ ਚੰਗੇ ਭਲੇ ਖੇਤ ਚ ਦੋ ਵਾਲਾ ਟਰੈਕਟਰ ਗਿਰ ਲਿਆ।
ਕਿੰਨਾ ਕੁ ਫਸ ਗਿਆ ਤਾ?
ਲੈ ਟਾਇਰ ਥੋੜਾ ਥੱਲੇ ਲੰਘ ਗਿਆ ਦਾ ਆਹ ਟਰੈਕਟਰ ਗਾ ਉਹ ਟਰੈਕਟਰ ਭਾਵੇਂ ਖੜਾ ਹੋ ਕੇ ਵਟਿਆ ਐਨ ਪੂਰਾ।
ਤੇ ਕਿਵੇਂ ਕੱਢਿਆ? ਨਹੀਂ ਉਹ ਤਾਂ ਦੱਸ ਮੀਂਹ ਪੈਂਦੇ ਚੱਲਿਆ ਕੱਦੂ।
ਹੈਂ ਹਾਂ, ਜੇ ਮੈਂ ਰੋਕ ਲਾਂਦਾ ਫੇਰ ਨਹੀਂ ਤਾਂ ਨਿਕਲਣਾ।
ਹਾਂ ਰੇਸੇ ਦਿੱਤੀ ਹੈ।
ਗੋਲ ਘੁੰਮ ਗਿਆ ਏ।
ਉਹ ਤੁਹਾਡੀ ਲਓ ਜੀ ਬਾਈ ਪੂਰੀ ਦੀ ਲੇਬਰ ਨੇ ਕਰਤਾ ਫਾਈਨਲ।
ਟੋਏ 'ਚ।
ਪਟਾਈ ਵਧੀਆ ਕਰੀ ਆ।
ਪਤਾ ਇੱਕ ਨੂੰ ਉਹ ਵੀ ਪਨੀਰੀ ਨਹੀਂ ਟੁੱਟੀ ਹੈਗੀ ਇਹਦੇ ਚ। ਪਨੀਰੀ ਨਹੀਂ ਟੁੱਟੀ।
ਇਹ ਕਹਿ ਰਹੇ ਚ ਪਨੀਰੀ ਟੁੱਟੀ ਉਹ ਪਰਲੇ ਟੁੱਟੀ ਵੀ ਆ।
ਹਾਂ।
ਤੂੰ ਕਹਿੰਦਾ ਦਾਤੀ ਨਾਲ ਵੜਦੇ ਆ ਦੇਖ ਆ ਦੇਖ ਫੜ ਲਈ।
दांती लाने
ਹੂੰ ਲੈ ਇਹਦਾ ਮੁੰਜਰ ਜੀ ਤੋੜ ਕੇ ਮਿੱਟੀ ਕਲਾਇਆ।
ਲੈ ਇਹ ਲੈ ਫੜ ਲਈ ਇਹ ਲੈ।
वहाँ तोड़ी वहाँ तोड़ी रहने
ਗੱਲ ਤਾਂ ਠੀਕ ਹੈ। ਉਹ ਇਹ ਪੂਰੀ ਪਤਾ ਕੀ ਗੱਲ ਹੈ ਸਾਡੇ ਭਈਏ ਬੰਦੇ ਤੇ ਗੁੱਛੀ ਬੜੀ ਉਹ ਹੱਥ ਮੰਨਦੇ
चलो चलो लकड़ा आ गया चलो।
ਚਲੋ ਚਲੋ ਭਾਈ ਤਾਇਆ ਆ ਗਿਆ ਆਪਣੀ ਗੱਡੀ ਲੈ ਕੇ ਮਾਲ ਲੱਦ ਲੈਣਾ ਉਹਨੇ
ਇੱਕ ਵੀ ਡੱਕਾ ਨਹੀਂ ਛੱਡਿਆ।
ਭਾਈ ਇਹ ਟੁੱਟੀ ਵੀ ਨਹੀਂ ਹੈਗੀ ਦੇਖ ਲੈ। ਲਓ ਜੀ ਬਾਈ ਚਲਾ ਤੇ ਰੱਬ ਨੇ ਮਾਰਨਿੰਗ ਟਾਈਮ ਹੈ 45 ਦੇਖੋ। ਗਲੀ 'ਚ ਵੀ ਕਰਤਾ ਪਾਣੀਓ ਪਾਣੀ। ਜਿੱਧਰ ਨੂੰ ਜਾਓ ਪਾਣੀਓ ਪਾਣੀ ਕਰਤਾ ਬਾਈ ਇਹ ਗਲੀ ਪੂਰੀ ਭਰ ਕੇ ਚੱਲਦੀ ਆ ਜਦ ਮੀਂਹ ਵਧੀਆ ਪੈ ਜਾਂਦਾ ਦੇਖੋ। ਲਓ ਜੀ ਬਾਈ ਪੂਰੀ ਨੇ ਮੰਨੇ ਵਾਲੇ ਦਾ ਵੀ ਕਰਤਾ ਕੱਦੂ। ਜਿਹੜੇ ਮਨੇ ਦੇ 2 ਕਿੱਲੇ ਲਏ ਠੇਕੇ ਪਰ। ਬਾਕੀ ਲੇਬਰ ਲੱਗੀ ਵੀ ਲਾਉਣ ਬਾਈ 26 ਆਹ ਖੇਤ ਬਹੁਤ ਗੈੜਾ ਤਾ ਹਲਾਂ ਗਿਲ ਵੀ ਬਾਇਆ ਤਾਂ ਬਾਈ ਹਲ ਲੱਗਦੇ ਨਹੀਂ ਹੈਗੇ। ਇਹਦਾ ਪੂਰੀ ਕਹਿੰਦਾ ਦੂਰ ਕਰਨਾ ਪੈਣਾ ਆ। ਕਾ ਪੂਰੀ ਨੇ ਖੱਤੀ ਲਈ ਵੀ ਠੇਕੇ ਪਰ ਇਹ ਪਿੰਡ ਭੋਲ ਦੇ ਬੰਦੇ ਦੀ ਬਾਈ। ਬਾਕੀ ਲੇਬਰ ਲੱਗੀ ਵੀ ਹੈ। ਖੇਤ ਬਹੁਤ ਕੈੜਾ ਬਾਈ ਲੈ ਪੈਰ ਵੀ ਨਹੀਂ ਥੱਲੇ ਜਾਂਦਾ ਰੱਖਦੀ ਸਾਰੇ ਮੇਰਾ ਕੈੜਾ ਇਹ। ਇਹਦਾ ਦੂਰ ਕਰਨਾ ਪੈਣਾ ਹੈ। ਬਾਕੀ ਮੀਂਹ ਨੇ ਪਾਣੀ ਪੂਰਾ ਕਰਤਾ। ਲਾਈਟ ਤਾਂ ਭੱਜੀ ਹੋਣੀ ਕਹਿੰਦੇ ਬਾਈ 6-7 ਦਿਨ ਹੋ ਗਏ ਲਗਾਤਾਰ ਇਹ। ਆ ਗਿਆ ਆ ਗਿਆ ਫੇਰ ਫੇਰ ਆ ਗਿਆ ਮੀਂਹ ਮੀਂਹ ਫੇਰ ਆ ਗਿਆ ਮੈਂ ਕਿਹਾ ਪੂਰੀ ਮੀਂਹ ਪੈਂਦੇ ਚ ਕੱਦੂ ਹੋਇਆ ਹਾਂ
ਹੈ ਨਾ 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 ਆਇਆ ਕੁਛ ਸਾਲਾ ਚੰਗੇ ਭਲੇ ਖੇਤ ਚ ਦੋ ਵਾਲਾ ਟਰੈਕਟਰ ਗਿਰ ਲਿਆ।
ਕਿੰਨਾ ਕੁ ਫਸ ਗਿਆ ਤਾ?
ਲੈ ਟਾਇਰ ਥੋੜਾ ਥੱਲੇ ਲੰਘ ਗਿਆ ਦਾ ਆਹ ਟਰੈਕਟਰ ਗਾ ਉਹ ਟਰੈਕਟਰ ਭਾਵੇਂ ਖੜਾ ਹੋ ਕੇ ਵਟਿਆ ਐਨ ਪੂਰਾ।
ਤੇ ਕਿਵੇਂ ਕੱਢਿਆ?
ਨਹੀਂ ਉਹ ਤਾਂ ਦੱਸ ਮੀਂਹ ਪੈਂਦੇ ਚੱਲਿਆ ਕੱਦੂ।
ਹੈਂ ਹਾਂ ਜੇ ਮੈਂ ਰੋਕ ਲਾਂਦਾ ਫੇਰ ਨਹੀਂ ਤਾਂ ਨਿਕਲਣਾ।
ਹਾਂ ਰੇਸੇ ਦਿੱਤੀ ਹੈ।
ਗੋਲ ਘੁੰਮ ਗਿਆ ਏ ਟੋਏ 'ਚ।
ਉਹ ਤੁਹਾਡੀ ਬਾਈ ਅੱਜ ਮੈਂ ਜਿੱਦਣ ਆਪਣੇ ਵੀਡੀਓ ਬਣਾਉਂਦਾ ਮੈਂ ਕਹਿੰਦਾ ਤਾਂ ਮੀਂਹ ਪੈਂਦੇ ਚ ਕੱਦੂ ਹੋਊਗਾ ਪਾ ਪੂਰੀ ਨੇ ਕਰਿਆ ਅੱਜ ਪੂਰਾ।
ਆਹ ਦੇਖ ਲੈ ਰੱਬ ਦੇ ਰੰਗ।
ਹਾਂ ਪੂਰਾ ਦੜੂਕੇਦਾਰ ਮੀਂਹ ਤਾਂ ਅੱਜ।
ਇਹ ਪੂਰਾ ਮੀਂਹ ਪੈਂਦਾ ਤਾ
ਪੂਰੀ ਪਾਣੀ ਬਹੁਤ ਹੋ ਗਿਆ ਹੁਣ 26 ਚ ਪਾਣੀ ਨਾ ਬਾਈ। ਮੈਂ ਤਾਂ ਕਹਿੰਦਾ ਕੱਢ ਦੇ ਪਾਣੀ ਜ਼ਿਆਦਾ ਹੁੰਦਾ ਜਾਂਦਾ।
ਉਹਦੇ 'ਚ ਉਹਦਾ ਉਹਦੇ 'ਚ ਪਾਣੀ ਮੈਂ ਸਵੇਰੇ ਪਾਇਆ ਤਾ।
ਹਾਂ। ਹਾਂ ਔਰ ਕਿਉਂਕਿ ਡੱਕੇ ਮੈਂ ਦੇਖੇ ਰਸਤੇ 'ਚ ਹੁਣ ਉਹਨਾਂ ਦੇ ਲੈਵਲ 'ਚ ਪਾਣੀ ਪਹੁੰਚਿਆ ਪਿਆ ਏ।
ਹਾਂ।
ਲੈ ਪੂਰੀ ਫੇਰ ਆ ਗਿਆ। ਅੱਜ ਤਾਂ ਮਨ ਲੱਗਦਾ
ਆਹ ਰੱਬਾ ਪਾ ਪਾ ਦੇ ਪਾ ਦੇ ਪਾ ਦੇ ਰੱਬਾ ਥੋੜਾ ਜਿਹਾ ਰਹਿ ਗਈ ਘਾਟ।
ਕਿੱਥੇ?
ਪਾ ਦੇ ਆ ਸੁੱਕਾ ਜਿਹਾ ਪਿਆ।
ਨਹੀਂ ਕਰਦਾ ਪੂਰੀ। ਟੋਏ ਐ ਕਿਸਕੇ ਨਾ ਚੂਹੇ
ਓਏ ਇਹਨਾਂ ਦੇ ਖੱਡਾਂ 'ਚ ਨਾ ਮਤਲਬ ਚੂਹਿਆਂ ਦੀਆਂ ਖੱਡਾਂ ਜ਼ਿਆਦਾ ਖੇਤਾਂ 'ਚ।
ਓਰੇ ਦਾ ਊਂ ਨਹੀਂ ਮੇਲੀ ਤਾਂ ਲੱਕੜ ਦਾ ਖੇਤ ਹੈ।
ਹਾਂ।
ਆਹ ਖੇਤ ਕਾਹਤੇ ਨਾ ਕਿਹੜਾ?
ਇਹ ਇਹਦੇ ਮੈਂ ਫਾਲੇ ਨਹੀਂ ਤੇ ਲੱਗੇ ਪੂਰੇ।
ਹਾਂ ਇਹ ਹੁਣ ਦੂਰ ਹੋਊਗਾ ਇਹਦਾ।
ਦੂਰ ਕਰਨਾ ਇਹਦਾ।
ਆਹੋ ਇਹ ਪਫੇ ਪਾਣੀ ਨਹੀਂ ਖਾਊਂਗਾ।
ਤੇ ਪਾਣੀ ਨਹੀਂ ਖਾਊਂਗਾ ਇਹਦੇ ਮੈਂ ਫਾਲੇ ਕੱਲ ਮਾਰਨ ਵੀ ਲੱਗਿਆ ਤਾਂ ਪਹਿਲਾਂ ਮੈਂ।
ਕਿ ਨਹੀਂ? ਹਾਂ।
ਫੇਰ ਮੈਂ ਕਿਹਾ ਚੱਲ ਛੱਡ ਹੁਣ ਦੂਰੇ ਰੂਟਾਵੇਟਰ ਨਾਲੇ ਕਰ ਦੇਣਾ।
ਉਹ ਪਾਈਪ ਲਾਈਨ 'ਚ ਫਸਿਆ ਨਹੀਂ ਉਹ ਸੁੱਕੇ ਖੇਤ 'ਚ ਫਸ ਗਿਆ ਤਾਂ ਹੈ।
ਹਾਂ ਦੇਖ ਲੈ ਪਾਈਪ ਲਾਈਨ 'ਚ ਨਹੀਂ ਫਸਿਆ। ਪਾਈਪ ਲਾਈਨ 'ਚ ਜਾਂਦਾ ਤਾਂ ਐ ਵੱਜ ਕੇ ਐ ਐ ਕਰਕੇ ਨਿਕਲ ਜਾਂਦਾ ਤਾਂ।
ਇੱਥੇ ਜ਼ਿਆਦਾ ਹੋ ਗਿਆ ਤਾਂ ਕੰਮ ਹੈ।
ਉਹ ਉੱਥੇ ਜ਼ਿਆਦਾ ਹੋ ਗਿਆ। ਇੱਕ ਉਹ ਜਿੱਥੇ ਇਹਨੇ ਬੂਟੇ ਪੱਟੇ ਹੋਏ ਆ ਉਹ ਬੂਟੇ ਦੇ ਉੱਪਰ ਚੜ ਗਿਆ।
ਹਾਂ ਲਾ। ਕਦੇ?
ਉਹ ਟਾਇਰ ਟਰੈਕਟਰ ਹੋ ਗਿਆ ਟੇਢਾ। ਉਹ ਰਸਤਾ ਹੈ ਨਹੀਂ ਜੇ ਇੱਧਰਲੀ ਬ੍ਰੇਕ ਲਾਉਂਦਾ ਤਾਂ ਫੇਰ ਜਾਂਦਾ ਥੱਲੇ ਨੂੰ। ਮੈਂ ਇੱਕ ਨਹੀਂ ਲੈ ਗਿਆ ਖਿੱਚ ਕੇ ਥਾਂ ਜਾ ਕੇ ਟਰੈਕਟਰ ਜਦ ਸਿਰੇ 'ਤੇ ਜਾ ਕੇ ਬ੍ਰੇਕ ਦੱਬੀ ਅੱਤੜ ਆਈ ਤਾਂ ਬੂਟੇ ਪਰ ਚੜ ਗਿਆ।
ਵਿਚੋਰਿਆ
ਬੂਟੇ ਪਰ ਤੇ ਮੁੜਿਆ ਉਹ ਛੋਟੇ ਪਰ ਤੇ। ਛੋਟਾ ਬੂਟਾ ਐ ਹੋ ਗਿਆ ਥੱਲੇ ਨੂੰ ਐ
ਇੱਕ ਹੈ ਨਾ ਇਹ ਰੂਟਾਵੀਟਰ ਫਸਣ ਨਹੀਂ ਦਿੰਦਾ ਹੈਗਾ।
ਉਹਦਾ ਨੀ ਦਿੰਦਾ ਹਾਂ।
ਹਲ ਫਸ ਜੂਗੇ। ਇਹ ਪਿੱਛੇ ਤੇ ਰੋਡਾ ਹੀ ਦਈ ਜਾਣਾ ਰੋੜਾ ਜਿਹਾ। ਚੱਲ ਕਰ ਲੈ ਭਾਈ ਮੀਂਹ ਪੈਂਦੇ ਜੇ ਕਦੋਂ।
ਕਰਿਆ ਬਹੁਤ ਗੌਰ ਨਾਲ ਉਹਦਾ।
ਹਾਂ। ਉਹ ਉਹ ਦੂਰ ਕਰੇਗਾ ਸਿੰਗਲ?
ਉਹ ਉਹ ਪਾੜੇ ਪਾਈ ਜਿਹੜੇ
ਪਹਾੜੇ ਠੀਕ ਹੈ ਬਾਈ ਉੱਥੇ ਕੰਮ ਖਰਾਬ ਹੋ ਜਾਊਗਾ।
ਆ ਇਹਦੇ ਵਿੱਚ ਵੀ ਫਾਇਦਾ ਤਾਂ ਇਹਦੇ ਵਿੱਚ ਪਹਿਲਾਂ ਬੂਟੇ ਪੱਟੇ ਮੈਂ
ਆਮਨਾ ਆਇਆ ਤਾਂ ਉਰੇ?
ਉਹ ਕੱਖ ਵੱਢ ਕੇ ਲੈ ਗਿਆ ਮੈਂ ਕਹਿੰਦਾ। ਉਹ ਦੇ ਲੈ ਮੇਰੀ ਗੱਲ ਮੰਨਿਆ ਨਹੀਂ ਉਹ ਖੇਤ ਚ ਚਰੀ ਗੋਡੇ ਗੋਡੇ ਹੋਏ ਨੇ
ਹੂੰ ਆ ਖੇਤ ਬਾਈ ਪੰਜ ਚਾਰ ਵਾ ਵਾਲੇ ਨੇ ਬੀਜਿਆ ਹੈ ਨਹੀਂ ਕੁਛ ਪਾ ਕੇ ਛੱਡ ਦੇ।
ਆਹ ਖੇਤ ਜੀ ਨੇ ਗਲਤੀ ਕਰੀ ਬੂਟੇ ਵਾਲੇ ਚ ਬੀਜ ਕੇ।
ਹੂੰ।
ਆਹ ਕੇ ਬੂਟਿਆਂ ਨੂੰ ਕੁਛ ਨਹੀਂ ਤੇ ਇਹਨਾਂ ਨੂੰ ਬੀਜਣੇ ਨੂੰ ਉਹ ਖੇਤ ਚ ਹਾਂ ਉਹ ਖੇਤ ਚ ਬੀਜ ਲੈਂਦਾ ਨਾ ਹੁਣ ਗੋਡੇ ਗੋਡੇ ਜੜੀ ਖੜੀ ਹੋਣੀ ਚਾਹੀਦੀ।
ਉਹ ਛੋਟਿਆਂ 'ਚ ਬੀਜ ਲੈਂਦਾ। ਹੂੰ ਪੂਰੀ ਉਹ ਆਮਨਾ ਕਹਿੰਦਾ ਕੱਦੂ ਕਰਨਾ ਦਾ ਹਾਂ।
ਉਹਦਾ? ਬੂਟਿਆਂ ਵਾਲਾ ਦਾ ਨਾ ਕਰੀ।
ਹਾਂ।
ਬੂਟਿਆਂ ਵਾਲੇ ਚ ਨਹੀਂ ਟਰੈਕਟਰ ਚੱਲਣਾ ਤੇਰਾ ਇਹਦੇ ਖੇਤ ਰੇਤਲੇ ਜਿਹੇ ਆ ਨਾ।
ਜਿਹਦੇ ਚ ਜ਼ਿਆਦਾ ਮਸ਼ੀਨ ਚੱਲੀ ਵੀ ਹੈ। ਹੂੰ
ਜੇ ਤਾਂ ਹੋਵੇ ਇੱਕਣਾ ਕੈੜਾ ਫੇਰ ਚੱਲ ਪੈਂਦਾ।
ਹਾਂ। ਤਾਂ ਕਿੰਨੇ ਟਰੈਕਟਰ ਪਾਉਣੇ ਪੈਣੇ ਰੋਸ਼ਨ ਨੂੰ?
ਲੈ ਪੰਜ ਛੇ ਇੱਕ ਸਾਲ ਇਹਦੇ ਵਿੱਚ ਲੱਗ ਗਏ।
ਹਾਂ।
ਸੁਣ ਲਾ। ਭਾਈ ਆ ਖੇਤ ਵਿੱਚ ਲੱਗੇ ਵੇ।
ਬੂਟੇ?
ਹਾਂ ਬੂਟੇ ਪੱਟ ਲਏ ਇਹਨਾਂ ਨੇ। ਅਸੀਂ ਵੀ ਭੈਣੀ ਪਟਾਏ ਤੇ ਇਹਨਾਂ ਨੇ ਵੀ ਪੱਟ ਲਏ। ਪੱਟੇ ਵੇ ਲਾਗੇ ਕੱਦੂ ਕਰਨ। ਬਟ ਟਰੈਕਟਰ ਥੋੜੀ ਜਿਹੀ ਗਾਹਾਂ ਗਿਆ ਸੁਹਾਗਾ ਲੈ ਕੇ ਆਇਆ ਕਰਦਾ ਹਵਾ ਉਹ ਗਿਰ ਗਿਆ।
ਹਾਂ।
ਗਿਰਿਆ ਵਾ ਇੱਕ ਸਾਡੇ ਵਾਲਾ ਇੱਕ ਜੀਤਰ ਵਾਲਾ।
ਹਾਂ।
ਮੈਂ ਕਹਿੰਦਾ ਜੱਗੇ ਵਾਲਾ ਵੀ ਦਾ ਚਾਰ ਤਿੰਨ ਚੌਥਾ ਸੁਖੀ ਵਾਲਾ ਚਾਰ ਇੱਕ ਹੋਰ ਦਾ ਖਾਨੀ ਪੰਜ ਟਰੈਕਟਰ ਪਾਏ।
ਹਾਂ। ਇੰਨੇ ਟਰੈਕਟਰ ਪਾਉਣੇ ਪਏ?
ਪੰਜ ਟਰੈਕਟਰ ਪਾ ਕੇ ਮਸੀ ਟਰੈਕਟਰ ਪੱਟੇ ਥੱਲੇ ਤੇ ਦੇ ਲੈ ਉਹ ਇੱਕ ਟੋਏ ਜਿਹੜੇ ਨਿਕਲਿਆ ਕਰੇ ਸਾਲਾ ਦੂਏ ਚ ਗਿਰ ਜੇ ਕਰੇ।
ਨਾ ਨਾ ਫੇਰ ਨਾ ਨਾ ਫੇਰ ਤਾਂ ਕੰਮ ਖਰਾਬ ਹੈ।
ਆ ਆ ਜਿਹੜਾ ਰਾਜੂ ਵਾਲਾ, ਇਹਦੇ ਚ ਵੀ ਇੱਕ ਸਾਲ ਇੱਕ ਨਹੀਂ ਹੋਇਆ ਤਾਂ।
ਫਸ ਗਿਆ ਤਾਂ।
ਇਹਦੇ ਚ ਵੀ ਫਸ ਗਿਆ ਤਾਂ।
ਇਹ ਚੂਹੇ ਇੱਧਰ?
ਇਹ ਚੂਹੇ ਦੀਆਂ ਖੱਡਾਂ ਜ਼ਿਆਦਾ ਇੱਧਰ। ਇਹ ਪੱਸੀ ਜੀ ਮਿੱਟੀ ਹੋ ਜਾਂਦੀ ਆ ਉੱਪਰ ਵਾਲੀ।
ਹੂੰ ਮੁਸਕੀਨ ਹੂੰ।
ਇਹ ਸਾਲਾ ਚੂਹਾ ਬਹੁਤ ਰਹਿੰਦਾ ਖੇਤਾਂ 'ਚ।
ਉਹ ਅਸੀਂ ਵੀ ਪਨੀਰੀ ਵਾਲਾ ਲੱਗੇ ਤੇ ਕਰਨਾ।
ਹਾਂ।
ਮੀਂਹ ਆ ਗਿਆ ਸਰ ਵੀ ਕਹਿੰਦਾ ਵੀ ਹੁਣ ਮੀਂਹ ਦੇ ਬਾਅਦ ਮੈਂ ਦੇਖੋ।
ਆਓ ਮੀਂਹ ਦੇਖ ਲਓ ਗਿੱਲਾ ਨਾ ਹੋ ਜਾਵੇ ਤੁਸੀਂ ਭੇਜਣਾ।
ਦੋ ਦੋ ਉਂਗਲ ਪਾਣੀ ਖੜ ਗਿਆ ਉੱਥੇ ਪੂਰੀ।
ਫਿਰ ਨਿਬੇੜ ਕੇ ਪਰਾਂ ਕਰੋ ਹੁਣ ਕੇ ਗਿੱਲੇ 'ਚ ਥੰਮ ਕੇ ਵਧੀਆ।
ਹਾਂ।
ਨਾਈਟ ਤੁਹਾਡਾ ਰੂਟਾ ਟਰੈਕਟਰ ਧੋਂਦਾ ਹੋ ਜੂ।
ਉਹ ਪੂਰੀ ਉਹ ਵੀ ਮਿਲਣੀ ਚਾਹੀਦੀ ਐ ਪਨੀਰੀ ਹਲੇ।
ਪਨੀਰੀ ਮੈਂ ਸੱਤ ਛੱਬੀ ਨੂੰ ਤਾਂ ਬਾਈ ਤੁਸੀਂ ਮੰਨਦੇ ਨਹੀਂ ਹੈ।
ਲਾ ਦੇਣੇ ਕਰ ਦੇਣੇ ਅੱਜ ਕੱਦੂ ਦੇਖਦੇ ਉਹਦਾ।
ਕਰਦੇ
ਉਹਦਾ ਐ ਨਾ ਬਾੜ ਜੀ ਖੋਲ ਕੇ ਰੱਖਤੀ। ਬਾਕੀ ਹੁਣ ਉਹਦਾ ਕਰ ਦੇਣਾ ਅੱਜ ਤੂੰ ਟੈਨਸ਼ਨ ਨਾ ਲੈ।
ਆਹਾ ਰੱਬਾ ਪਾ ਦੇ ਥੋੜਾ ਜਿਹਾ ਘੱਟ ਆ ਪਾਣੀ।
ਲੈ। ਪੂਰੀ ਦੇ।
ਆਇਆ ਬਹੁਤ ਦੜੂਕੇ ਨਾਲ ਤਾਂ।
ਹਾਂ।
ਮੈਂ ਕਹਿੰਦਾ ਬੇਲੇ ਗੜੀ ਗਣੀ ਨੂੰ ਇੱਧਰ ਨੂੰ ਤਾਂ ਡੋਲਾਂ ਪਰ ਨੂੰ ਪਾਣੀ ਟੱਪ ਗਿਆ।
ਪੂਰੀ ਜਿਹੜਾ ਇਹ ਮੀਂਹ ਹੈ ਨਾ ਇਹ ਹਰੇਕ ਚੀਜ਼ ਨੂੰ ਲੱਗਣਾ ਹੈ। ਰਿਸਮਾ ਮੀਂਹ ਪਿਆ ਜਿਹੜਾ ਹੁਣ ਪਿਆ ਇਹ। ਇਹ ਧਰਤੀ ਦੇ ਵਿੱਚ ਗਿਆ ਹੈ। ਦੇਖਿਆ ਤਾਂ ਕਿਹੜੇ ਹਿਸਾਬ ਨਾਲ ਮੀਂਹ ਪਿਆ?
ਐ ਬੜਾ ਆਉਣਾ ਪਿਆ ਤੇ
ਮੈਂ ਮੋਟਰ ਪੱਤੇ ਦੇਖਿਆ ਇਹ ਵੀ ਬਹੁਤੀ ਸਪੀਡ ਵੀ ਨਹੀਂ ਐ ਨਜ਼ਾਰੇਦਾਰ ਤਾਂ।
ਆ ਖੇਤ ਚ ਮਾੜਾ ਜਿਹਾ ਪਾਣੀ ਤਾਂ ਆ ਇਹਦੇ ਚ ਥੋੜਾ ਜਿਹਾ ਤਾਂ।
ਹਾਂ। ਹਾਂ।
ਮੈਂ ਤਾਂ ਆਏ ਨੂੰ ਪਤਾ ਹੈ ਕਹਿੰਦਾ ਮੋਟਰ ਮੈਂ ਕਿਹਾ ਚੱਲ ਚਲਾ ਦੇ ਇਹਨਾਂ ਚ।
ਹੂੰ।
ਚੱਲ ਉਹਨੇ ਪਾਈਪ ਲਾਤਾ ਮੋਟਰ ਛੱਡਤੀ। ਜਾਂ ਮੋਟਰ ਛੱਡੀ ਜਦੇ ਮੀਂਹ ਆ ਗਿਆ। ਬਸ ਜਦੇ ਭਰ ਗਿਆ ਮੀਂਹ ਨਾਲ।
ਆਇਓ ਪਤਾ ਲੱਗਿਆ ਵੀ ਭਰ ਗਿਆ।
10 ਕੁ ਮਿੰਟ ਲੱਗੇ।
10 ਮਿੰਟ 'ਚ ਦੇ ਲੈ ਇਹ ਜਿਹਾ ਮੀਂਹ ਪਿਆ।
ਐਨ ਭਰ ਗਿਆ।
ਸਵੈਨ ਦਾ ਰੂਟਾ ਮੀਟਰ ਬਾਈ ਪੂਰੀ ਦਾ।
ਇੰਨਾ ਡੂੰਘਾ ਹੋ ਗਿਆ ਇੰਨਾ ਹੋ ਟੋਆ।
ਇੰਨਾ ਡੂੰਘਾ ਹੋ ਗਿਆ?
ਇੰਨਾ ਡੂੰਘਾ ਵੜ ਕੇ ਦੇਖ ਵਿੱਚ।
ਨਾ ਨਾ ਪੈਪ ਵਾਲਾ ਟੋਆ ਪੂਰੀ ਕਹਿੰਦਾ ਲੱਕ ਜਿੰਨਾ ਡੂੰਘਾ।
ਰਾਤ ਦਾ ਕਰ ਗਿਆ ਤਾਂ 10 ਵਜੇ।
ਪੈਪ ਵਾਲਾ ਟੋਆ ਲੱਕ ਜਿੰਨਾ ਡੂੰਘਾ ਹੋਇਆ ਵਾ ਉੱਥੇ। ਆ ਲਓ ਜੀ ਬਾਈ ਭੂਰੀ ਦੇ ਭਾਈਆਂ ਦੀ ਲਵਾਈ ਦੇਖ ਲਓ। ਇਹ ਵੀ ਬੰਦੇ ਵਧੀਆ ਲਾਉਂਦੇ ਆ। ਜਿਹੜਾ ਵੀ ਡੱਕਾ ਲਾਉਂਦੇ ਪੂਰਾ ਖੜਮਾ ਲਾਉਂਦੇ ਆ। ਲਵਾਈ ਵਧੀਆ। ਪੂਰੀ ਪੁੱਛ ਰਿਹਾ ਕਹਿੰਦਾ ਲਵਾਈ ਠੀਕ ਹੈ। ਲਵਾਈ ਠੀਕ ਆ ਬੰਦੇ ਦੀ ਪਰ ਜਿਹੜੀ ਹਵਾ ਚੱਲ ਪੈਂਦੀ ਨਾ ਹਵਾ ਕੰਮ ਖਰਾਬ ਕਰਦੀ ਹੈ। ਅੱਜ ਕੱਲ੍ਹ ਡੱਕਾ ਹਿੱਲੀ ਜਾਂਦਾ ਹਿੱਲੀ ਜਾਂਦਾ ਬਈ ਇਹ ਕਈ ਵਾਰ ਪੱਟ ਜੇ ਕਰਦਾ। ਬਾਕੀ ਉਦਾਂ ਹਲੇ ਠੀਕ ਆ ਕੋਈ ਵੀ ਡੱਕਾ ਇਹ ਜਿਹੜਾ ਵੀ ਲਾਉਂਦੇ ਚੰਗੀ ਤਰ੍ਹਾਂ ਲਾਉਂਦੇ ਵਿੱਚ ਉੱਪਰ ਨਹੀਂ ਤੈਰਦਾ ਹੈਗਾ। ਲਾਉਂਦੇ ਹੌਲੀ ਰੀਝ ਕੇ ਲਾਉਂਦੇ ਆ।
ਲਓ ਜੀ ਬਾਈ ਪੂਰੀ ਦੀ ਲੇਬਰ ਨੇ ਕਰਤਾ ਫਾਈਨਲ ਪਟਾਈ ਵਧੀਆ ਕਰੀ ਆ।
ਪਤਾ ਇੱਕ ਨੂੰ ਉਹ ਵੀ ਪਨੀਰੀ ਨਹੀਂ ਟੁੱਟੀ ਹੈਗੀ ਇਹਦੇ ਚ। ਪਨੀਰੀ ਨਹੀਂ ਟੁੱਟੀ।
ਇਹ ਕਹਿ ਰਹੇ ਜੀ ਪਨੀਰੀ ਟੁੱਟੀ ਉਹ ਪਰਲੇ ਟੁੱਟੀ ਵੀ ਆ।
ਹਾਂ।
ਠੀਕ ਰਿਹਾ ਪੂਰੀ?
ਤਾਂ ਹੀ ਆਪਣਾ ਤਾਂ ਹੀ ਆਪਣਾ ਡੱਕੇ ਲਾਊ ਉਹਦੇ ਚ
ਉਹ ਥੋੜੀ ਜਿਹੀ
ਹਾਂ।
ਹੈ ਡੱਕੇ
ਪੂਰੀ ਇੱਕ ਹੈ ਵੀ ਬੰਦਿਆਂ ਨੇ ਸਫਾਈ ਕੇ ਪੱਟੀ ਆ।
ਹਾਂ ਇਹ ਪੱਟ ਦੇ ਬਾਈ ਨਹੀਂ ਇਹਨਾਂ ਜਿੰਨੀ ਜੀਰੀ ਵੀ ਨਹੀਂ ਕੋਈ ਵਧੀਆ ਲਾਉਂਦਾ।
ਹਾਂ ਇਹਨਾਂ ਰਿਕਾਰਡ ਹੈ
ਹਾਂ।
ਲਾਉਂਦੇ ਹੌਲੀ ਆ ਪਰ ਇਹਨਾਂ ਜਿੰਨੀ ਜੀਰੀ ਨਹੀਂ ਕੋਈ ਵਧੀਆ ਲਾਉਂਦਾ।
ਤਸੱਲੀ ਹੈ ਡੱਕੇ ਲਾਉਣ ਦੀ ਲੋੜ ਨਹੀਂ ਹੈਗੀ।
ਹੱਥ ਤਸੱਲੀ ਨਾਲ ਨਾਲੇ ਖੜਮਾ ਡੱਕਾ ਲਾਉਣਾ ਨਾ ਟਾਈਮ ਡੱਕਾ ਨਹੀਂ ਲਾਉਣਾ।
ਲਓ ਜੀ ਪਨੀਰੀ ਵਾਲੇ ਖੇਤ ਦਾ ਹੋ ਗਿਆ ਸਾਡੇ ਦਾ ਫਾਈਨਲ ਹੁਣ ਇਹ ਵੀ ਲੱਗਦਾ ਹੋ ਜਾਊਗਾ ਪੂਰੀ।
ਗੁੱਟੀ ਹੱਥ ਡੰਡੇ ਨੇ ਲੈ ਲਾ ਇਹ ਡੰਡੇ ਤਾਂ ਛੋੜ ਦਿੰਦੀ
ਹਾਂ ਲੈ ਲਿਆ ਲੈ ਲਿਆ।
ਲੈ ਭਾਈ।
ਡੰਡਾ ਆਪਣਾ ਕੋਲ।
ਹੂੰ।
ਹਥਿਆਰ ਨਹੀਂ ਛੱਡੀਦਾ ਹੁੰਦਾ।
ਹਥਿਆਰ ਨਹੀਂ ਹਥਿਆਰ ਬਗੈਰ ਕਾਹਦੇ ਜੋਗੇ?
ਪੂਰੀ। ਅੱਧ ਆ ਅੱਧ ਅੱਧ ਜੇ ਮੈਂ ਗੇੜ ਆ ਗਿਆ ਤੇਰਾ।
ਹਾਂ ਉਹ ਟੁੱਟੂ ਖੜਾ ਆ ਇਹ ਹਾਂ ਇਹ ਆ ਗਿਆ
यही समझ के तो हम
ਹੈ
ਨਿਸ਼ਾਨਾ ਤੇ ਆਦੇ ਜੇ ਹਾਂ ਤਿੰਨ ਕਿੱਲੇ ਪੂਰੇ ਲੱਗਦੇ ਨੇ।
लोग आराम आराम से उसको हटा रहे थे।
ਪੂਰੀ ਸੱਪ ਆ ਗਿਆ ਤਾਂ ਸੱਪ।
ਹੈ?
भागना पड़ता।
ਪਾ
ਜੇ ਡੰਡਾ ਨਾ ਹੁੰਦਾ
तो नहीं होता तो।
ਪਹਾੜੀ ਸੱਪ ਆ ਗਿਆ ਤਾਂ। ਬਚਾਓ ਰਿਹਾ ਕਹਿੰਦੇ ਡੱਡੂ ਸਮਝ ਗਏ ਸੱਪ ਨੂੰ ਜਾਂ ਹੋਇਆ ਸੱਪ ਸਿੱਧਾ ਜਾਂ ਫੇਸ?
ਹੁਣ ਨੂੰ ਤਾਂ ਹੁਣ ਨੂੰ ਤਾਂ ਇਹਨੇ ਕੱਦਾ ਸਰਕਾਰੀ ਚ ਪਿਆਉਣਾ ਤੇ ਜੇ ਕਿਤੇ ਲਾ ਜਾਂਦਾ ਮਾੜਾ ਜਿਹਾ ਟਾਂਕਾ
ਹਾਂ ਸਰਕਾਰੀ ਚ
अरे कूद के पड़ गया इसके ऊपर काटने के ऐसे कूद गया इसके ऊपर।
ਅੱਛਾ
इधर आ रहा होता है।
ਤੈਂ ਵੀ ਕੂਦ ਜਾਣਾ ਤਾਂ ਭਾਵੇਂ ਉਧਰ ਤੇ ਕਿ ਮੈਂ ਵੀ ਆ ਗਿਆ
ਡੰਡਾ ਫੇ ਕਿਹਨੇ ਫੇਰਿਆ
यही
ਇਹਨੇ
ਹੋ ਪੂਰੀ ਇੱਕ ਫੁੱਟ ਦੀ ਹੋ ਗਈ।
ਇਹ ਹਾਂ।
ਹੂੰ।
ਲੈ ਇੱਕਣਾ ਕਹਿੰਦਾ ਤਾ ਤੈਨੂੰ ਮੈਂ ਦੇਖ।
ਹਾਂ।
ਤੂੰ ਕਹਿੰਦਾ ਦਾਤੀ ਨਾਲ ਵੜ ਦੇ। ਆ ਦੇਖ ਆ ਦੇਖ ਫੜ ਲਈ।
दांती लगने
ਹੂੰ।
ਲੈ
ਲੈ ਇਹਦਾ ਮੁੰਜਰ ਜੀ ਤੋੜ ਕੇ ਮਿੱਟੀ ਕਲਾਇਆ।
ਆ ਜਾ
ਲੈ ਇਹ ਲੈ ਫੜ ਲਈ ਇਹ ਲੈ
वहाँ तोड़ी वहाँ तोड़ी रहने
ਗੱਲ ਤਾਂ ਠੀਕ ਹੈ। ਉਹ ਇਹ ਪੂਰੀ ਪਤਾ ਕੀ ਗੱਲ ਹੈ? ਸਾਡੇ ਭਈਏ ਬੰਦੇ ਤੇ ਗੁੱਛੀ ਬੜੀ ਉਹ ਹੱਥ ਮੰਨਦੇ
चलो चलो लकड़ा ले।
ਚਲੋ ਚਲੋ ਭਾਈ ਤਾਇਆ ਆ ਗਿਆ ਆਪਣੀ ਗੱਡੀ ਲੈ ਕੇ ਮਾਲ ਲੱਦ ਲੈਣਾ ਉਹਨੇ
ਆ ਗਿਆ ਆ ਗਿਆ ਰੇੜਾ ਆ ਗਿਆ ਮੁੱਲ ਤਾਂ ਕਹਿ ਰਿਹਾ ਇੱਕ ਵੀ ਡੱਕਾ ਨਹੀਂ ਛੱਡਿਆ।
ਭਾਈ ਇਹ ਟੁੱਟੀ ਵੀ ਨਹੀਂ ਹੈਗੀ ਦੇਖ ਲੈ।
ਹਾਂ ਪਨੀਰੀ
नहीं है कोई
ਹੈ ਜਮਾ
ਪੋਲੀ ਦੀ ਊਂ ਐ ਨਾ ਟਾਈਮ ਨਾਲ ਪੱਟ ਹੋ ਗਈ ਗੱਲ ਤਾਂ ਟਾਈਮ ਦੀ ਹੈ ਇਹਦੀ ਮਿਆਦ ਤੀ ਉਹ
ਹੂੰ ਜੇ ਇਹ 10 ਦਿਨ ਇਹ 10 ਦਿਨ ਲੇਟ ਪੱਟ ਹੁੰਦੀ ਪੱਕੜ ਹੋ ਜਾਣੀ ਸੀ।
ਦੇਖ ਲੈ ਇਹਨੇ ਜਮਾ ਹੀ ਬਰੀਕ ਪਈ ਲੈ
ਜੇ ਇਹਨੇ ਦਸ ਦਿਨ ਕੋਈ ਕਹਿੰਦਾ ਨਾ ਜੜ ਗਾਂ ਵੱਢਣੀ ਦੀ ਇਹਨੇ
ਬਾਕੀ ਭਾਈ ਭੂਰੀ ਨੇ ਸੂਰਜ ਫੜਿਆ ਪਿਆ ਇਹ।
ਤੂੰ ਨਹੀਂ ਨਿਕਲ ਦੇਣਾ ਤੂੰ ਨਹੀਂ ਨਿਕਲ ਦੇਣਾ ਜਦ ਤੱਕ ਖੜਾ ਨਹੀਂ ਛੁੱਟਦਾ।
ਸੂਰਜ ਨਹੀਂ ਨਿਕਲਣ ਦਾ ਹੈ ਹੁਣ ਜਦ ਤੱਕ ਜੜ ਨਹੀਂ ਹਰਿਆਈ ਨਹੀਂ ਮਾਰਨ ਲੱਗਦੀ ਜੀਰੀ ਹਾਂ
ਪੂਰੀ ਹਾਲ ਤਾਂ ਤਿੰਨ ਚਾਰ ਦਿਨ ਮੌਜੇ ਰਹੀ।
ਚਾਰ ਦਿਨ ਦਾ ਫਰਕ ਪੈ ਜਾਂਦਾ।
ਹਾਂ ਫਰਕ ਪੈ ਜਾਂਦਾ
ਹਾਂ
ਧੁੱਪ ਪਰ ਸੂ ਇਹਦੀ ਬੱਦਲਬਾਈ ਦੀ ਦਾ ਲੱਗੀ ਵੀ ਦਾ ਹਾਂ
ਬੱਦਲ ਬਾਈ ਦਾ ਪਾਣੀ ਦਿੱਤਾ ਹੁੰਦਾ ਹੀ ਨਹੀਂ। ਇਹਨੇ ਉੱਕਣੀ ਲੱਗੀ ਵੀ ਨੇ ਚੱਲ ਪੈਣਾ।
ਹੂੰ ਇੰਨਾ ਫਰਕ ਆ ਸਾਡੇ ਖੇਤ ਦੇਖ ਹਰਿਆਈ ਨਹੀਂ ਲੱਗੇ ਮਾਰਨ ਸਾਰਿਆਂ ਦੀ ਲੱਗ ਜਾਣੀ ਆ ਮੰਨ ਕੇ ਇਹਦੀ ਦੋ ਦਿਨਾਂ ਚ
ਹਾਂ
ਭਾਈ ਇਹ ਹੁਣ ਅਸੀਂ ਕੱਲ ਉਰੇ ਦੇਖਦੇ ਯੂਰੀਆ ਪਾ ਲੈਣਾ ਡਾਇਆ ਪਾ ਲੈਣਾ ਉਹਦੇ ਡਾਇਆ
ਹੋਵੇ
ਉਰੇ।
ਯੂਰੀਆ ਉਰੇ ਵੀ ਪਾ ਲੈਣਾ ਚ ਪਹਿਲਾਂ ਹੀ। ਇਹ ਚ ਡੈਮੋ ਕਰਕੇ ਦੇਖ ਲੈਂਦੇ ਆ।
ਹਾਂ ਪਹਿਲੇ ਹੀ ਕਹਿਣਾ ਪਹਿਲਾਂ ਜੋਤੀ ਨੇ ਪਾਉਣਾ ਹੁੰਦਾ
ਇਹ ਚ ਡੈਮੋ ਆਹੋ ਇਹ ਵੀ ਹੈ ਇਹ ਚ ਡੈਮੋ ਕਰਕੇ ਦੇਖ ਲੈਂਦੇ ਉਹ ਪਾਣੀ ਕੱਢ
ਹੈਂ।
ਚਾਹੀਦਾ
ਗਿਆ ਹੈ। ਚਾਹੀਦਾ। ਕਿਆਰੀ ਦਾ ਪਾਣੀ
ਪਾਣੀ ਕਿੱਧਰ ਨੂੰ ਗਿਆ? ਉਹ ਪੈਰ ਵੱਜਿਆ ਕਿੱਥੇ ਤੇ
ਉਹ ਪੈਰ ਰੱਖਿਆ ਵਾ ਉਹਨਾਂ ਨੇ ਕਿਤੇ।
ਹਾਂ।
ਉਹ ਉੱਥੇ ਨੂੰ
ਦੇਖੀ ਭਾਈ ਪੂਰੀ ਬੇਸਮੈਂਟ ਤਾਂ ਨਹੀਂ ਵਿੱਚੇ ਵਿੱਚ ਕਟੂਆ ਆ ਕੇ ਕਿਸੇ ਪਾਸੇ ਦੇ ਪਾਈਪ ਲਾਈਨ ਵਾਲੀ ਤੇ ਨੀ ਚੱਲ ਪਿਆ।
ਉਹ ਉੱਥੇ ਨੂੰ ਟੁੱਟਿਆ ਉਹ ਦੇਖ।
ਨਹੀਂ ਯਾਰ।
ਚੱਲ ਕੱਲ੍ਹ ਨੂੰ ਕਰਨੇ ਆ ਕੱਦੂ। ਚੱਲ ਆਪਾਂ ਇੱਟਾਂ ਜਿਹੀਆਂ ਕੱਢ ਉਹ ਪਈਆਂ।
ਹੂੰ। ਉਹਦਾ ਕਰ ਦੂਗੇ ਕੋਈ ਟੈਨਸ਼ਨ ਨਾ ਲੈ ਤੂੰ।
ਆ ਸਵੇਰੇ ਕੱਢਾਂਗੇ ਹੁਣ ਨਹੀਂ ਪੂਰੀ
ਤੂੰ ਟੈਨਸ਼ਨ ਨਾ ਲੈ ਤੂੰ ਆਪਣਾ ਹੁਣ ਸਟਾਕ ਪੂਰਾ ਕਰ।
ਹਾਂ
ਤੂੰ ਆਪਣੀ ਜੀਰੀ ਦੱਬ ਦੀ ਡੱਕਾ ਲੱਗਦਾ ਕਰ ਜਾ ਕੇ ਖੇਤ ਹਾਂ।
ਹਾਂ ਡੱਕਾ ਲੱਗਦਾ ਕਰ।
ਬਾ ਮੈਂ ਤਾਂ ਦੂਆਂ ਨੂੰ ਵੀ ਚੱਲਦੀ ਮੋਟਰ ਅੱਜ। ਕੱਲ ਨੂੰ ਉਹਨਾਂ ਦਾ ਵੀ ਢਾਈ ਕਿੱਲੇ ਦਾ ਕਰ ਦੇਣਾ ਨਾਲ।
ਹਾਂ ਕੱਦੂ ਬਸ ਠੀਕ ਆ।
ਹੁਣ ਟਾਈਮ ਆ ਕੱਲ੍ਹ ਹੁਣ ਆ ਰੋਟਾਵੇਟਰ ਪਾ ਲਿਆ ਜੀ ਨਹੀਂ ਸਵੇਰ ਦਾ ਤਾਂ
ਮੋਹ ਨੂੰ ਤਾਂ ਟਾਈਮ ਹੀ ਨੀ ਲੱਗਦਾ ਉਹਦਾ ਆਪਾਂ ਲਬੇੜ ਦੇ ਜਦੇ ਧੋ ਦੇ।
ਇਹਦਾ ਮੈਂ ਯਾਰ ਗਿਆ ਦੇਖਣ।
ਚਲਾ ਕੇ ਗੇੜਾ ਦੇ ਕੇ ਮੈਂ ਵੀ ਧੋ ਕੇ ਖੜਾ ਜੇ ਤਾਂ ਇੱਥੇ ਸਰਬਜੀਤ ਨਾਲ ਦੇ ਟਾਈਮ ਨਾਲੇ ਮੇਰਾ ਕੱਦੂ ਹੋਣਾ ਇਹਦੇ ਨਾਲੇ ਕਰ ਦੇਣਾ
ਕੱਲ ਨੂੰ ਇਹ ਪਰ ਉਹ ਤੇਰੀ ਹਲੇ ਲੱਗਣ ਜੋਗੀ ਨਹੀਂ ਬਾਬਾ ਕੱਲ ਨੂੰ ਇਹ ਕਰਦੇ ਉਹਦਾ ਵੀ।
ਮੇਰੇ ਨਾ ਹੋ ਗਈ ਲੱਗਣ ਤੋਂ ਤਾਂ ਹੋ ਗਈ
ਥੋੜੀ ਤੋੜ ਕੇ ਲਾ ਦੇ।
ਹੈ ਪੂਰੀ?
ਤਾਂ ਹੁਣ ਤੈਂ ਪਨੀਰੀ ਦਾ ਕੀ ਹੀਲਾ ਕਰਿਆ
ਮੈਂ ਤਾਂ ਪੱਪੀ ਰਾਂ ਦੇ ਤੇ ਪੱਟਣੀ ਆ।
ਉਹੀ ਸਾਹਿਬ।
ਕਦ ਪੱਟਣੀ ਹੈ ਉਹਨਾਂ ਤੇ ਹੀ ਪਟਵਾ ਦੀ ਕੋਵਿਡ ਵਾਲੇ ਭਈਏ ਤੇ ਮੇਰੀ ਵੀ।
ਕੱਲ ਨੂੰ ਲੈ ਸਾਲੇ ਇਹਨਾਂ ਨੂੰ ਬਹੁਤ ਔਖਾ ਮਾਰਦੇ ਆ ਧੀਮੇ ਦੇ ਸਾਲੇ।
ਬਈ ਇਹ ਨਹੀਂ ਮੰਨਦੇ ਹੈਗੇ। ਲਓ ਜੀ ਬਾਈ ਮਾਰਨਿੰਗ ਟਾਈਮ ਹੈ ਮੀਂਹ ਚੱਲ ਪਿਆ। ਪਨੀਰੀ ਵਾਲਾ ਖੇਤ ਤਿਆਰ ਕਰਦੇ ਤੇ। 20 ਕੁ ਮਿੰਟੇ ਲੱਗੇ ਬਾਈ ਰੱਸੀਆਂ ਰੁੱਸੀਆਂ ਖੋਲੀਆਂ ਵਿੱਚ ਤੇ ਮਾੜੀ ਮੋਟੀ ਪਰਾਲੀ ਚੱਕ ਹੋਈ ਐ। ਇੰਨੇ ਨੂੰ ਦੜੂਕੇਦਾਰ ਮੀਂਹ ਆ ਗਿਆ ਤੜਕੇ ਤੜਕੇ ਹੀ ਦੇਖੋ। ਮੈਂ ਕਹਿੰਦਾ ਬਾਈ 6-7 ਦਿਨ ਹੋ ਗਏ ਹੁਣ ਤਾਂ ਮੋਟਰਾਂ ਚੱਲੀ ਨਹੀਂ ਹੈਗੀਆਂ। ਜਾਂ ਰਾਤ ਨੂੰ ਮੀਂਹ ਪੈਂਦਾ ਜਾਂ ਦਿਨ ਚ ਪੈਂਦਾ ਏ। ਅੱਜ ਤਕਰੀਬਨ ਮੰਨ ਕੇ ਚਲੋ 8 ਵਜੇ ਪੈ ਗਿਆ ਬਾਈ ਸਵੇਰੇ ਸਵੇਰੇ। ਫੁੱਲ ਮੀਂਹ ਪੈ ਰਿਹਾ ਦੇਖੋ। ਲਓ ਜੀ ਬਾਈ ਚਲਾ ਤੇ ਪੰਤਾਲੇ ਰੱਬ ਨੇ। ਗਲੀਆਂ 'ਚ ਕਰਤਾ ਪਾਣੀ ਉਹ ਪਾਣੀ। ਆਹ ਗਲੀ ਤਾਂ ਬਾਈ ਪੂਰੀ ਪਾਣੀ ਕੇ ਭਰ ਜਾਂਦੀ ਆਪਣੇ ਵਾਲੀ।